ਸਿਰਫ ਦਿਮਾਗ। ਆਪ ਕਹਿੰਦੇ ਨੇ ਕਿ ਐ ਬੰਦੇ, ਜੇ ਤੂੰ ਬਹੁਤ ਵੱਡਾ ਆਲਮ ਹੋ ਗਿਆ ਹੈ, ਫਾਜ਼ਿਲ ਹੋ ਗਿਆ ਹੈ, ਤੇ ਹਜ਼ਾਰਾਂ ਕਿਤਾਬਾਂ ਦਾ ਨਿਚੋੜ ਤੇਰੇ ਦਿਮਾਗ ਦੇ 'ਚ ਹੈ, ਸਿਰਫ ਦਿਮਾਗ ਦੇ 'ਚ ਹੈ, ਜੀਵਨ ਦੇ 'ਚ ਨਹੀਂ। ਜੋ ਕਿਤਾਬ ਦੇ ਵਿੱਚ ਲਿਖਿਆ ਹੈ ਉਹ ਤੂੰ ਪੜ੍ਹਿਆ ਹੈ, ਪਰ ਜੋ ਕਿਤਾਬ ਦੇ ਵਿੱਚ ਹੈ ਉਹ ਤੂੰ ਨਹੀਂ ਹੈ। ਨਾ ਮੁਹੱਕਕ ਬਵਦ ਨਾ ਦਾਨਸ਼ਮੰਦ, ਚਾਰ ਪਾਏ ਬਰੋਏ ਕਿਤਾਬ ਚੰਦ। ਇਕਬਾਲ ਕਹਿੰਦੇ ਨੇ ਤੇ ਇੰਜ ਗੱਲ ਹੋ ਗਈ ਜਿਵੇਂ ਕਿਸੇ ਚੌਪਾਏ ਜਾਨਵਰ ਖੋਤੇ ਦੇ ਉੱਤੇ ਕਿਤਾਬਾਂ ਲੱਦ ਦਈਏ ਤੇ ਉਹ ਹੁਣ ਭਗਤ ਬਣ ਗਿਆ। ਪੁਰਾਣੇ ਜ਼ਮਾਨੇ ਵਿੱਚ ਬੈਲ, ਊਠ, ਖੋਤਿਆਂ ਦੇ ਉੱਤੇ ਪੁਸਤਕਾਂ ਲੱਦ ਕੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਲੈ ਜਾਈਆਂ ਜਾਂਦੀਆਂ ਸਨ, ਤੇ ਜਿਹੜਾ ਖੋਤਾ ਹੁਣ ਪੁਸਤਕਾਂ ਗਿਆਨ ਦੀਆਂ ਭਰੀਆਂ ਹੋਈਆਂ ਲੱਦ ਕੇ ਲੈ ਜਾ ਰਿਹਾ, ਉਹ ਪੰਡਤ ਬਣ ਗਿਆ, ਗਿਆਨੀ ਹੋ ਗਿਆ, ਉਹ ਸੰਤ ਬਣ ਗਿਆ, ਭਗਤ ਬਣ ਗਿਆ। ਐ ਬੰਦੇ, ਤੂੰ ਦਾਰਸ਼ਨਿਕ ਹੈ, ਫਿਲਾਸਫਰ ਹੈ, ਗਿਆਨੀ ਹੈ। 10 ਪੁਰਬ ਸਦਾ ਦਸਾਹਰਾ, 10 ਪੁਰਬ 10 ਦੋਖਾਂ ਨੂੰ ਨਾਸ ਕਰਨ ਵਾਲੇ ਮੰਨੇ ਨੇ ਪੰਡਤਾਂ ਨੇ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਦੇ ਜ਼ਿਕਰ ਕੀਤੇ ਨੇ। ਤੇ ਕਿਹੜੇ 10 ਪੁਰਬ? ਜਿਹਦੇ ਚ ਅੰਦਾਜ਼ਨ ਚੰਦਰਮਾ ਦੇ ਪੁਰਬ ਜ਼ਿਆਦਾ ਨੇ, ਪੂਰਨਮਾਸ਼ੀ, ਮਸਿਆ, ਏਕਮ ਥਿਤ, ਇਤਵਾਰ ਚਾਨਣਾ। ਕੁਝ ਪੁਰਬ ਸੂਰਜ ਦੇ ਨੇ, ਸਾਂਕਰਾਂਤ, ਸੂਰਿਆ ਗ੍ਰਹਿਣ ਇਤਿਆਦਿ। ਇਹ ਸਾਰੇ ਪੁਰਬ ਚੰਦਰਮਾ ਤੇ ਸੂਰਜ ਨਾਲ ਸੰਬੰਧਿਤ ਨੇ। ਤੇ ਪੂਰਨਮਾਸ਼ੀ ਹੁਣ ਸਹਿਜੇ ਸਹਿਜੇ ਸਾਡੇ ਵਿੱਚ ਵੀ ਪ੍ਰਚਲਿਤ ਹੁੰਦੀ ਜਾਂਦੀ ਹੈ। ਇਹਦਾ ਗੁਰਮਤ ਗੁਰੂ ਘਰ ਨਾਲ ਦੂਰ ਦਾ ਵੀ ਕੋਈ ਸੰਬੰਧ ਨਹੀਂ। ਬਈ ਆਓ ਗੁਰਦੁਆਰੇ 'ਚ ਪੂਰਨਮਾਸ਼ੀ ਹੈ, ਸਮਝ ਲਓ ਗੁਰਦੁਆਰਾ ਨਹੀਂ, ਮਨਮਤ ਦਾ ਅਖਾੜਾ ਬਣਾਇਆ ਜਾ ਰਿਹਾ ਹੈ, ਮਨਮਤ ਦਾ ਅੱਡਾ ਬਣਾਇਆ ਜਾ ਰਿਹਾ ਹੈ। ਮੈਂ ਇਤਨੀ ਅਰਜ਼ ਕਰਦੇ ਹਾਂ, ਕੋਈ ਗੱਲ ਗੁਰਮਤ ਦੀ ਕਸੌਟੀ ਤੇ ਪੂਰੀ ਨਾ ਉਤਰੇ ਨਾ, ਤੇ ਦਾਸ ਨੂੰ ਕੋਈ ਅਹਿਸਾਸ ਕਰਾ ਦੇਵੇ ਇਸ ਸਟੇਜ ਦੇ ਉੱਤੇ ਹੱਥ ਜੋੜ ਕੇ ਮੈਂ ਖਿਮਾ ਮੰਗ ਲਵਾਂਗਾ ਵੀ ਭੁੱਲ ਹੋ ਗਈ ਮੈਥੋਂ। ਪਰ ਜੇ ਗੁਰਮਤ ਦੀ ਗੱਲ ਆਖੀ ਹੈ ਤੇ ਕਿਸੇ ਦਾ ਹਿਰਦਾ ਦੁਖਦਾ ਹੈ, ਤਾਂ ਮੈਂ ਤੇ ਇਹੀ ਆਖਾਂ ਕਿ ਗੁਰੂ ਇਸ ਦਾ ਹਿਰਦਾ ਇਤਨਾ ਦੁਖਾ ਕਿ ਗੁਰਮਤ ਨੂੰ ਮੰਨ ਹੀ ਲਵੇ। ਚਲੋ ਦੁਖੀ ਹੋ ਕੇ ਹੀ ਮੰਨੇ, ਕਮ ਸੇ ਕਮ ਪੀੜਤ ਹੋ ਕੇ ਹੀ ਮੰਨੇ। ਪੂਰਨਮਾਸ਼ੀ ਦਾ ਦੂਰ ਦਾ ਵੀ ਕੋਈ ਸੰਬੰਧ ਨਹੀਂ ਹੈ ਗੁਰਮਤ ਨਾਲ। ਪ੍ਰਾਚੀਨ ਸਮੇਂ 'ਚ ਜਦ ਸਮੇਂ ਨੂੰ ਪਰਖਣ ਦਾ ਕੋਈ ਜ਼ਰੀਆ ਨਹੀਂ ਸੀ, ਦਿਨ ਦਿਹਾੜ ਦੀ ਗਿਣਤੀ ਰੱਖਣੀ ਹੈ ਤਾਂ ਕਿਵੇਂ ਰੱਖੀ ਜਾਏ? ਜਿਸ ਦਿਨ ਚੰਦਰਮਾ ਪੂਰਨ ਹੋ ਜਾਂਦਾ ਸੀ ਤੇ ਕਹਿੰਦੇ ਸਨ ਪੂਰਨ ਮਾਸ। ਮਾਸ ਕਹਿੰਦੇ ਨੇ ਮਹੀਨੇ ਨੂੰ, ਮਹੀਨਾ ਪੂਰਾ ਹੋ ਗਿਆ, ਬਸ ਇੰਨੀ ਗੱਲ ਹੈ। ਇਹ ਗਿਣਤੀ ਦਾ ਇੱਕ ਆਧਾਰ ਸੀ, ਹੁਣ ਕੁਝ ਨਹੀਂ ਸੀ। ਤੇ ਜੀ ਬੜੀ ਪਵਿੱਤਰ ਪੂਰਨਮਾਸ਼ੀ ਹੈ ਜੀ, ਆਓ ਜੀ ਪਵਿੱਤਰ ਦਿਹਾੜਾ ਹੈ, ਇਹਦਾ ਮਤਲਬ 29 ਦਿਹਾੜੇ ਤੇ ਅਪਵਿੱਤਰ ਨੇ ਨਾ। ਤੇ ਜਿਸ ਰੱਬ ਨੇ 29 ਦਿਹਾੜੇ ਅਪਵਿੱਤਰ ਬਣਾ ਦਿੱਤੇ, ਉਹ ਰੱਬ ਆਪ ਕਿੱਥੇ ਪਵਿੱਤਰ ਹੋਵੇਗਾ? ਉਹ ਆਪ ਚੰਗਾ ਹੋ ਸਕਦਾ ਹੈ ਜਿਹਨੇ ਅਪਵਿੱਤਰ 29 ਦਿਨ ਬਣਾ ਦਿੱਤੇ ਤੇ ਇੱਕੋ ਹੀ ਦਿਨ ਪਵਿੱਤਰ ਬਣਾਇਆ?
ਇਸ ਤਰ੍ਹਾਂ ਦੇ ਚੱਕਰਾਂ 'ਚ ਬਥੇਰੀ ਦੁਨੀਆ ਪਈ ਹੈ। ਮੰਗਲਵਾਰ ਭੈੜਾ ਹੈ, ਸ਼ਨੀਵਾਰ ਭੈੜਾ ਹੈ, ਤੇ ਪੁੱਛ ਲਈਏ ਹੁਣ ਮੰਗਲਵਾਰ ਬਣਾਇਆ ਕਿਸ ਨੇ? ਰੱਬ ਨੇ। ਤੇ ਜਿਹੜਾ ਇਤਨਾ ਭੈੜਾ ਦਿਨ ਬਣਾਉਂਦਾ ਉਹ ਆਪ ਕਿੱਥੋਂ ਚੰਗਾ ਹੋਵੇਗਾ? ਜਿਹੜਾ ਸ਼ਨੀਵਾਰ ਇਤਨਾ ਭੈੜਾ ਬਣਾ ਦਿੰਦਾ, ਲੋਕੀ ਕਹਿੰਦੇ ਨੇ ਸ਼ਨੀਵਾਰ ਦਾ ਗ੍ਰਹਿ ਹੈ ਤੇ ਇਹ ਕੋਈ ਦਿਨ ਚੰਗਾ ਨਹੀਂ, ਤੇ ਲਗਨ ਸ਼ਗਨ ਦੇ ਚੱਕਰ ਵਿੱਚ ਬਥੇਰੇ ਸਿੱਖ ਵੀ ਪਏ ਨੇ, ਇਹ ਵੀ ਮੈਂ ਅਰਜ਼ ਕਰਦੇ। ਤੇ ਸਾਹਿਬਾਂ ਦੀ ਬਾਣੀ ਦਾ ਫੈਸਲਾ, ਜਬ ਆਪਨ ਆਪ ਆਪ ਉਰਧਾਰੇ ਤੋ ਸਗਨ ਅਪਸਗਨ ਕਹਾਂ ਵਿਚਾਰੇ। ਫਿਰ ਸਗਨ ਅਪਸਗਨ ਤਿਸ ਕੋ ਲਗੇ ਜਿਸ ਚੀਤ ਨਾ ਆਵੇ। ਜਿਹਨੂੰ ਕਰਤਾ ਪੁਰਖ ਚੇਤੇ ਨਹੀਂ ਆਉਂਦਾ, ਉਹ ਸ਼ਗਨ ਅਪਸ਼ਗਨ ਦੇ ਚੱਕਰ 'ਚ ਪੈਂਦਾ, ਉਹ ਦਿਨ ਦਿਹਾੜਿਆਂ ਦੇ ਚੱਕਰ 'ਚ ਪੈਂਦਾ। ਤੇ ਬਹੁਤਿਆਂ ਨੂੰ ਇਹ ਵੀ ਵਹਿਮ, ਮੈਂ ਇਧਰ ਬਾਹਰ ਹੀ ਮੁਲਕਾਂ 'ਚ ਜ਼ਿਆਦਾ ਦੇਖਿਆ, ਕਿਧਰੇ ਆਨੰਦ ਕਾਰਜ ਹੋ ਰਿਹਾ ਹੋਵੇ, ਕਹਿੰਦੇ 12 ਵਜੇ ਤੋਂ ਪਹਿਲੇ ਹੋਵੇ, ਪਹਿਲੇ। ਤੇ 12 ਵਜੇ ਤੋਂ ਬਾਅਦ ਕਿਹੜਾ ਅਸਮਾਨ ਢਹਿ ਪੈਣਾ ਹੈ? ਇਹਦਾ ਮਤਲਬ ਅੱਧਾ ਦਿਨ ਰੱਬ ਨੇ ਭੈੜਾ ਹੀ ਬਣਾਇਆ ਹੈ ਨਾ। 12 ਵਜੇ ਤੋਂ ਬਾਅਦ ਦਿਨ ਚੰਗਾ ਨਹੀਂ। ਤੇ ਹੁਣ ਇਹ ਕਿੱਥੋਂ ਐਵੇਂ ਜਿਹੜੇ ਵਹਿਮ ਤੋਂ ਮਾਤ ਨੇ ਨਾ, ਇਹ ਪਰੰਪਰਾ ਦੇ ਨਾਲ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਚੱਲਦੇ ਨੇ। ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਪਰੰਪਰਾਵਾਦੀ ਨਹੀਂ ਹੈ, ਸਤਵਾਦੀ ਹੈ। ਸੱਚ ਕੀ ਹੈ, ਸਚਾਈ ਕੀ ਹੈ, ਪਰੰਪਰਾ ਕੀ ਹੈ, ਇਹਦਾ ਕੋਈ ਮਤਲਬ ਨਹੀਂ, ਸਚਾਈ ਕੀ ਹੈ। ਤੇ ਸਿੱਖ ਦਾ ਮਤਲਬ ਹੈ ਸਚਾਈ ਨੂੰ ਕਬੂਲ ਕਰਨਾ, ਪਰੰਪਰਾ ਨੂੰ ਕਬੂਲ ਕਰਨਾ। ਇਹ ਨਹੀਂ ਵੀ ਮੇਰਾ ਪਿਓ ਮਨਾਉਂਦਾ ਸੀ ਪੂਰਨਮਾਸ਼ੀ, ਦਾਦਾ ਮਨਾਉਂਦਾ ਸੀ, ਪਰਦਾਦਾ ਮਨਾਉਂਦਾ ਸੀ। ਤੇ ਜੇ ਇਸ ਢੰਗ ਨਾਲ ਅਗਰ ਚਲੇ ਜਾਈਏ ਨਾ, ਤੇ ਜਿੱਥੋਂ ਮਨੁੱਖੀ ਦੁਨੀਆ ਚੱਲੀਏ, ਪਹਿਲੇ ਜੰਗਲਾਂ 'ਚ ਰਹਿੰਦੇ ਸਨ, ਨੰਗੇ ਰਹਿੰਦੇ ਸਨ, ਤਾਂ ਨੰਗੇ ਹੀ ਰਹੀਏ ਫਿਰ ਗੱਲ ਮੁਕਾਓ। ਫਿਰ ਉਹ ਦਰਖਤਾਂ ਥੱਲੇ ਹੀ ਰਹਿੰਦੇ ਸਨ, ਉਹ ਪਹਾੜਾਂ ਦੀਆਂ ਕੰਦਰਾਂ ਦੇ 'ਚ ਰਹਿੰਦੇ ਸਨ। ਸਾਡੇ ਪਿਤਾ ਪਿਤਾਮਹ ਬਿਲਕੁਲ ਪਿੱਛੇ ਚਲੇ ਜਾਓ, ਆਦਿ ਮਖਲੂਕ ਕੀ ਸੀ? ਜੇ ਪੁਰਾਣੇ ਦੀ ਨਕਲ ਕਰਨੀ ਹੈ ਨਹੀਂ, ਵਕਤ ਦੀ ਵਿਚਾਰ ਕਰਨੀ ਹੈ, ਵਕਤ ਵਿਚਾਰੇ ਸੁਬੰਦਾ ਹੋਵੇ। ਤਾਂ ਸਾਹਿਬ ਕਹਿੰਦੇ ਨੇ ਝੂਠ ਨਾ ਚੰਦ ਸੂਰਜ ਕੀ ਭੇਦੀ। ਸੰਗਰਾਂਦ ਮਨਾਉਣ ਨਾਲ, ਪੁੰਨਿਆ ਮਨਾਉਣ ਨਾਲ, ਮੱਸਿਆ ਮਨਾਉਣ ਨਾਲ, ਚੰਦਰ ਗ੍ਰਹਿਣ ਮਨਾਉਣ ਨਾਲ, ਸੂਰਜ ਗ੍ਰਹਿਣ ਮਨਾਉਣ ਨਾਲ ਮਨ ਦੀ ਝੂਠ ਨਹੀਂ ਲਹਿੰਦੀ, ਚਾਹੇ ਕੁਛ ਵੀ ਕਰ ਲਓ। ਝੂਠ ਨਾ ਅੰਨੀ, ਝੂਠ ਨਾ ਨਾਈ। ਅੰਨ ਦਾ ਦਾਨ ਕਰਨ ਨਾਲ ਵੀ ਮਨ ਦੀ ਝੂਠ ਨਹੀਂ ਲਹਿੰਦੀ, ਔਰ ਇਸ਼ਨਾਨ ਕਰਨ ਨਾਲ ਵੀ ਮਨ ਦੀ ਝੂਠ ਨਹੀਂ ਲਹਿੰਦੀ। ਝੂਠ ਨਾ ਅੰਨੀ, ਝੂਠ ਨਾ ਨਾਈ, ਝੂਠ ਨਾ ਮੀਂਹ ਵਰੀਏ ਸਭ ਥਾਈ। ਇਸਲਾਮ ਦੇ ਵਿੱਚ ਬਰਖਾ ਦਾ ਦੇਵਤਾ ਮੰਨਦੇ ਨੇ ਖਵਾਜਾ ਖਿਜਰ, ਤੇ ਹਿੰਦੂ ਧਰਮ ਦੇ ਵਿੱਚ ਮੰਨਦੇ ਨੇ ਇੰਦਰ। ਤੇ ਇੰਦਰ ਦੀ ਬਕਾਇਦਾ ਪੂਜਾ ਹੁੰਦੀ ਹੈ। ਜਿਸ ਸਾਲ ਹਿੰਦੁਸਤਾਨ ਦੇ ਵਿੱਚ ਬਾਰਿਸ਼ਾਂ ਲੇਟ ਹੋ ਜਾਣ ਤਾਂ ਲੋਕੀ ਉੱਥੇ ਇੰਦਰ ਦੀ ਪੂਜਾ ਕਰਦੇ ਨੇ, ਯੱਗ ਕਰਦੇ ਨੇ, ਹਵਨ ਕਰਦੇ ਨੇ ਵੀ ਇੰਦਰ ਦੇਵਤੇ ਨੂੰ ਪ੍ਰਸੰਨ ਕਰੀਏ ਤੇ ਬਰਖਾ ਹੋਵੇ, ਮੀਂਹ ਪਵੇ। ਤੇ ਸਾਹਿਬ ਕਹਿੰਦੇ ਨੇ ਬਰਖਾ ਦਾ ਦੇਵਤਾ ਹੈ, ਬਦਲਾਂ ਦੀ ਪੂਜਾ ਕਰਨ ਨਾਲ ਕੋਈ ਮਨ ਦੀ ਝੂਠ ਲਹਿ ਜਾਣੀ ਹੈ? ਝੂਠ ਨਾ ਮੀਂਹ ਵਰੀਏ ਸਭ ਥਾਂ।
ਝੂਠ ਨਾ ਧਰਤੀ, ਝੂਠ ਨਾ ਪਾਣੀ। ਇੱਕ ਹੋਰ ਤਰੀਕਾ ਅਪਣਾਇਆ ਜਾਂਦਾ ਹੈ, ਧਰਤੀ ਦੇ ਵਿੱਚ ਗੁਫਾ ਬਣਾ ਕੇ, ਭੋਰਾ ਬਣਾ ਕੇ ਧਰਤੀ ਦੇ ਵਿੱਚ ਰਹਿਣਾ, ਭੋਰਿਆਂ ਦੇ ਵਿੱਚ ਰਹਿਣਾ। ਤੇ ਨਕਲ ਕੁਝ ਸਾਡੇ ਵੀ ਗੁਰਮਤਿ ਦੇ ਸਾਧੂਆਂ ਨੇ ਵੀ ਕਰ ਲਈ। ਤੇ ਮੈਂ ਫਿਰ ਅਰਜ਼ ਕਰਾਂ, ਜਿਹੜੀ ਜਿਹੜੀ ਰਸਮੋ ਰਿਵਾਜ ਕਿਰਿਆ ਗੁਰਬਾਣੀ ਤੇ ਪੂਰੀ ਨਹੀਂ ਉਤਰਦੀ, ਬਸ ਮਨਮਤ ਹੈ। ਕਿਉਂਕਿ ਗੁਰੂ ਨਾਨਕ ਨੇ ਅਗੰਮੀ ਖੋਜ ਸਾਡੇ ਸਾਹਮਣੇ ਵਕਤ ਦੇ ਮੁਤਾਬਕ ਰੱਖੀ ਹੈ ਔਰ ਅਜੋਕੇ ਯੁੱਗ ਦੇ ਮਾਲਕ ਨੇ ਆਪ। ਕਲਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ, ਸ੍ਰੀ ਗੁਰੂ ਰਾਜ ਅਵਚਲ ਅਟਲ ਆਦ ਪੁਰਖ ਫਰਮਾਇਓ। ਇਸ ਯੁੱਗ ਦੇ ਰਖਵਾਲੇ, ਇਸ ਯੁੱਗ ਦੇ ਜ਼ਿੰਮੇਵਾਰੀ ਅਕਾਲ ਪੁਰਖ ਨਾਲ ਜੋੜਨ ਦੀ ਇਹ ਗੁਰਮਤਿ ਦੀ ਹੈ, ਗੁਰਬਾਣੀ ਦੀ ਹੈ। ਤਹਿਰਾਨ ਦੇ ਵਿੱਚ ਇੱਕ ਮੁਸਲਮਾਨ ਗੁਰਬਾਣੀ ਦੀ ਵਿਚਾਰ ਤੇ ਕੀਰਤਨ ਤੋਂ ਇਤਨਾ ਪ੍ਰਭਾਵਿਤ ਹੋਇਆ ਤੇ ਗੁਰਬਾਣੀ ਦੇ ਕੁਝ ਅਰਥ ਉਹਨਾਂ ਨੂੰ ਸਰਦਾਰ ਮੱਖਣ ਸਿੰਘ ਉਹਨਾਂ ਨੇ ਦੱਸੇ, ਜੋ ਉੱਥੇ ਗੁਰਦੁਆਰੇ ਦੀ ਸੇਵਾ ਕਰਦੇ ਨੇ। ਤੇ ਉਹ ਅੱਜ ਮੁਸਲਮਾਨ ਸਮਾਧੀ ਦੇ ਵਿੱਚ ਚਲਾ ਜਾਂਦਾ ਤੇ ਸਮਾਧੀ ਦੇ ਵਿੱਚ ਉਹ ਜੋ ਉਸ ਨੂੰ ਝਲਕਾਰੇ ਪਏ, ਉਹ ਕਹਿੰਦਾ ਉਹਦੇ ਆਪਣੇ ਅਲਫਾਜ਼ ਦੇ, ਅਜੋਕੇ ਯੁੱਗ ਦਾ ਮਾਲਕ ਗੁਰੂ ਨਾਨਕ ਹੈ। ਇਸ ਯੁੱਗ ਦੇ ਵਿੱਚ ਅਕਾਲ ਪੁਰਖ ਨਾਲ ਜੁੜਨ ਦਾ ਸੁਖੈਨ ਤਰੀਕਾ ਗੁਰੂ ਨਾਨਕ ਦੀ ਬਾਣੀ, ਗੁਰੂ ਨਾਨਕ ਦਾ ਦਿੱਤਾ ਹੋਇਆ ਮੰਤਰ, ਉਹਨਾਂ ਦੀ ਜਪ ਸਾਧਨਾ। ਤੋ ਧਰਤੀ ਦੇ ਵਿੱਚ ਭੋਰਾ ਬਣਾ ਕੇ ਬੈਠ ਜਾਣਾ, ਸਾਹਿਬ ਕਹਿੰਦੇ ਨੇ ਇਹਦੇ ਨਾਲ ਵੀ ਮਨ ਦੀ ਝੂਠ ਨਹੀਂ ਲਹਿੰਦੀ ਕਿ ਬਾਬੇ ਭੋਰੇ 'ਚ ਚਲੇ ਗਏ ਨੇ। ਤੇ ਬਾਬੇ ਕੋਈ ਕੀੜੇ ਮਕੌੜੇ ਨੇ, ਕੋਈ ਸੱਪੇ ਭੋਰੇ 'ਚ ਚਲੇ ਗਏ ਨੇ। ਭੋਰੇ 'ਚ ਕਿਉਂ ਜਾਣ? ਮਨੁੱਖ ਹੈ, ਦਿਲ ਦਿਮਾਗ ਦਿੱਤਾ ਹੈ ਰੱਬ ਨੇ। ਤੇ ਫਿਰ ਕਰਦੇ ਨੇ ਜਲ ਧਾਰਾ, ਕਿਸੇ ਡੂੰਘੇ ਪਾਣੀ ਦੇ ਵਿੱਚ, ਗਰਦਨ ਜਿਤਨਾ ਡੂੰਘਾ ਪਾਣੀ, ਉੱਥੇ ਖੜੇ ਹੋ ਕੇ ਮੰਤਰਾਂ ਦਾ ਜਾਪ ਕਰਨਾ ਪਾਣੀ ਦੇ ਵਿੱਚ, ਉਹਨੂੰ ਕਹਿੰਦੇ ਨੇ ਜਲ ਧਾਰਾ। ਸਾਹਿਬ ਕਹਿੰਦੇ ਨੇ ਇਸ ਤਰ੍ਹਾਂ ਦਾ ਜਲ ਧਾਰਾ ਕਰਨ ਨਾਲ ਵੀ ਮਨ ਦੀ ਝੂਠ ਨਹੀਂ ਲਹਿੰਦੀ। ਝੂਠ ਨਾ ਅੰਨੀ, ਝੂਠ ਨਾ ਨਾਈ, ਝੂਠ ਨਾ ਮੀਂਹ।